ਸਾਰਿਆ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਿੱਚ ਤੁਹਾਡਾ ਸਵਾਗਤ ਹੈ।
ਮੇਰੇ BOPARAI PRODUCTION 805 ਚ ਤੁਹਾਡਾ ਸਵਾਗਤ ਹੈ। ਬੱਬੂ ਖੇਡ ਰਿਹਾ ਆਪਣੇ ਸੁੱਸੂ ਨਾਲ।
ਸੁਸੂ ਕਰ ਲਿਆ, ਉੱਪਰ ਪੋਚਾ ਲਾ ਰਿਹਾ, ਦੇਖੀ ਆਰਾਮ ਨਾਲ ਬੈਠਾ, ਲੱਛਣ ਦੇਖ ਲਓ ਇਹਦੇ।
ਹਾਂ, ਹੱਥ ਨਾਲ।
ਤੇ ਅੱਜ ਬਣਾਉਣ ਲੱਗੇ ਹਾਂ ਅਸੀਂ ਆਲੂ ਵਾਲੇ ਪਰੌਂਠੇ, ਤੇ ਉਹ ਵੀ ਅਲੱਗ ਤਰੀਕੇ ਨਾਲ, ਵੀ ਐਵੇਂ ਨਹੀਂ ਵੀ ਵਿੱਚ ਆਲੂ ਦੀ ਫਿਲਿੰਗ ਭਰਨੀ ਆ। ਆਟੇ ਦੇ ਵਿੱਚ ਅਸੀਂ ਉਹ ਕਰਾਂਗੇ ਅੱਜ। ਜਿਹੜੀਆਂ ਦੋ ਚਾਰ ਸਬਜ਼ੀਆਂ ਬਚੀਆਂ ਹੋਈਆਂ ਏ, ਉਹ ਉਹਨਾਂ ਨੂੰ ਵੀ ਪੀਸਾਂਗੇ ਚੰਗੀ ਤਰ੍ਹਾਂ, ਕਿਉਂਕਿ ਕੋਫਤਿਆਂ ਦੀ ਸਬਜ਼ੀ ਬਣਾਈ ਤੇ ਉਹਦੇ ਵਿੱਚ ਆਲੂ ਆਲੂ ਹੀ ਰਹਿ ਗਏ ਬਸ, ਕੋਫਤੇ ਸਾਰੇ ਖਾ ਗਏ। ਇੱਧਰ ਬੀਬੀ ਆਹ ਧਨੀਆ ਸਾਡਾ ਦੇਖੋ ਪੱਕ ਗਿਆ, ਫੁੱਲ ਆ ਗਏ ਚਿੱਟੇ ਚਿੱਟੇ। ਤੇ ਬੀਬੀ ਕਹਿੰਦੀ ਮੈਂ ਪੱਤੇ ਤੋੜ ਕੇ ਕੱਢ ਦਿੰਦੀ ਆ, ਕਿਉਂਕਿ ਮੈਨੂੰ ਤਾਂ ਪੱਤੇ ਹੀ ਨਹੀਂ ਲੱਭਦੇ ਹੈਗੇ। ਹੁਣ ਰੋਟੀਆਂ ਦੇ ਵਿੱਚ ਆ ਵੀ ਪਾ ਲਾਂਗੇ, ਦਿਖਾਵਾਂਗੇ ਤੁਹਾਨੂੰ ਸਾਡੀਆਂ ਰੋਟੀਆਂ ਅੱਜ ਕਿਵੇਂ ਆਲੂ ਦੀਆਂ ਅਲੱਗ ਤਰੀਕੇ ਨਾਲ ਫਸਟ ਪਹਿਲੀ ਵਾਰ ਬਣਾ ਰਹੇ ਹਾਂ ਦੂਜੀ ਤਰ੍ਹਾਂ। ਊਂ ਤਾਂ ਮੱਕੀ ਦੇ ਆਟੇ ਦੀਆਂ ਬਣਾਈਆਂ ਪਹਿਲਾਂ, ਪਰ ਕਣਕ 'ਚ ਪਹਿਲੀ ਵਾਰ ਬਣਾਉਣ ਲੱਗੀ ਹਾਂ। ਬੀਬੀ ਨੂੰ ਫੜ ਕੇ ਖੜਾ ਹੋ ਗਿਆ।
ਇਹਦਾ ਇਹੀ ਕੰਮ ਆ, ਮੂੰਹ ਨੀ ਝਾਕ ਰਿਹਾ।
ਓਏ ਓਏ, ਤੂੰ ਤਾਰਾਂ ਨੂੰ ਹੱਥ ਕਿਉਂ ਪਾਇਆ ਤੂੰ ਪਿੱਛੇ?
ਹਾਂ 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 ਹਾਂ, ਖੜਿਆ ਓਏ, ਉਹ ਅਬੂ ਖੜ ਗਿਆ ਜਦ।
ਦੇਖੀ ਖੜ ਗਿਆ, ਖੜ ਗਿਆ, ਖੜ ਗਿਆ। ਮਾੜਾ ਜਿਹਾ ਤਾਂ ਖੜ ਜਾਂਦਾ ਏ ਬਸ, 1 ਮਿੰਟ ਪੂਰਾ ਨਹੀਂ ਖੜਦਾ, ਅੱਧਾ ਕੁ ਮਿੰਟ ਤਾਂ ਖੜ ਜਾਂਦਾ ਏ।
ਆ ਕੀ ਕਰ ਰਿਹਾ ਤੂੰ?
ਓਏ ਇਹ ਜੜ ਤੇ ਕਿਉਂ ਪੱਟ ਰਿਹਾ? ਧਨੀਆ ਹੋਊਗਾ, ਇਹਨੂੰ ਉਹ ਉੱਪਰ ਲੱਗੂਗਾ ਬੀਜ, ਬੀਜ ਲੱਗੂਗਾ।
ਇਹ ਜਾਣਾ।
ਗਾਹਾਂ ਇਹ ਹੋਊਗਾ ਹੁਣ।
ਹੋਰ ਮੈਂ ਕਹਿ ਰਹੀ ਇਹ ਕੰਮ ਵਧਾਣੇ ਆਉਂਦੇ ਨੇ ਹਨਾ। ਉਹ ਪਿੱਛੇ ਇੱਕ ਕੋਲੀ ਲੈ ਗਿਆ ਖਿੱਚ ਕੇ, ਨਾ ਛੱਡ ਗਿਆ। ਉਹ ਦੇਖੀ ਤਾਂ ਇਹ ਟੁੱਟੀ ਨੂੰ ਫੜੂਗਾ ਦੇਖ। ਆਬੂ ਵੀ ਆ ਗਿਆ ਧਨੀਆ ਤੜਾਣ।
ਅਬੂ ਖੜਾ ਹੋ ਗਿਆ।
ਆਬੂ ਖੜਾ ਹੋ ਜਾਂਦਾ ਏ, ਜ਼ਿਆਦਾ ਟਾਈਮ ਨਹੀਂ ਖੜਾ ਹੁੰਦਾ, ਬਸ ਇੱਕ ਅੱਧਾ ਕੁ ਸਕਿੰਟ ਖੜਾ ਹੋ ਜਾਂਦਾ ਬਸ, ਨਾ 15 ਕੁ 20 ਸਕਿੰਟ, ਫਿਰ ਥੱਕ ਜਾਂਦਾ ਏ, ਫਿਰ ਬੈਠ ਜਾਂਦਾ ਏ ਵਿਚਾਰਾ। ਅੱਜ ਆਬੂ ਨੇ ਜਾਣਾ ਵਿਆਹ, ਯੂਵੀ ਨੇ ਵੀ ਜਾਣਾ ਏ ਨਾਲ। ਅੱਜ ਇਹਨਾਂ ਨੇ ਵਿਆਹ ਜਾਣਾ, ਗਰਮੀ ਦਾ ਵਿਆਹ ਖਾਣਗੇ ਇਹ। ਅਸੀਂ ਖਾਵਾਂਗੇ ਗਰਮ ਪਰੌਂਠੇ, ਇਹ ਖਾਣਗੇ ਆਲੂ ਟਿੱਕੀ,
ਹਾਂ, hello hello hello, I am a Yuvi, hello.
ਆਲੂ ਟਿੱਕੀ ਖਾਣਗੇ। ਅੱਜ Vaisakhi ਦਾ ਦਿਹਾੜਾ ਏ, ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। ਅੱਜ ਵਿਸਾਖੀ ਆ, ਸਵੇਰੇ ਸਵੇਰੇ ਮੈਂ ਗੁਰਦੁਆਰੇ ਜਾ ਕੇ ਆਇਆ ਸੀ।
ਮੈਨੂੰ ਵੀ ਲੈ ਜਾਂਦੇ।
ਤੂੰ ਤਾਂ ਸੁੱਤਾ ਪਿਆ ਤਾਂ ਉਸ ਟਾਈਮ, ਤੂੰ ਤਾਂ ਉੱਠਿਆ ਵੀ ਲੇਟ ਆਏ ਤੇ ਬਾਅਦ ਵੀ ਨਹੀਂ ਉੱਠਿਆ, ਇੰਨਾ ਖੜਕਾ ਹੋਇਆ ਅੱਜ। ਅੱਜ ਤਾਂ ਤੈਨੂੰ ਨੀਂਦ ਵਧੀਆ ਕੱਢੀ ਹੈ। ਤਾਂ ਸਵੇਰੇ ਸਵੇਰੇ ਕੀਰਤਨ ਹੋਇਆ, ਭੋਗ ਪਿਆ 6 ਵਜੇ, ਫਿਰ ਉੱਥੇ ਜਾ ਕੇ ਆਏ। ਅੱਜ ਮਠਿਆਈਆਂ ਵੰਡੀਆਂ, 9 ਵਜੇ ਮਠਿਆਈਆਂ ਨਾਲ ਚਾਹ ਪਿਲਾਉਣਗੇ। ਉੱਧਰ ਤਾਇਆ ਗੋਹਾ ਚੱਕ ਰਿਹਾ ਹੈ। ਤਾਏ
ਧਨੀਆ ਤੋੜਦਿਆਂ ਉਹ ਨਿਸਰਿਆ ਪਿਆ।
ਪੱਕ, ਹਾਂ ਪੱਕ ਗਿਆ, ਜਿਹੜਾ ਬਚਿਆ ਉਹ ਤੋੜ ਰਹੇ ਆ।
ਹੈਂ, ਪਛੇਤਾ ਫਿਰ ਨਿਸਰ ਗਿਆ ਹੁਣ। ਦੁਬਾਰੇ ਲਾਇਆ ਨੀ ਕਿਸੇ ਨੇ ਵੀ ਲਾ ਦੋ। ਹੈਂ, ਹਾਂ, ਗੇਤਾ ਪਛੇਤਾ ਲਾਈ ਜਾਵੇ।
ਹੁਣ ਮੈਂ ਬਹਿ ਗਈ ਆਟਾ ਗੁੰਨਣ। ਹੁਣ ਜਿਹੜੇ ਆਲੂ ਆਹ ਮੈਂ ਆਲੂ ਅੱਜ ਮੈਂ ਕੱਦੂਕਸ਼ ਕਰਕੇ ਪਾ ਰਹੀ ਹਾਂ ਪਹਿਲੀ ਵਾਰ। ਅੱਗੇ ਤਾਂ ਅਸੀਂ ਭੰਨ ਕੇ ਹੀ ਪਾਉਂਦੇ ਹੁੰਦੇ ਹਾਂ, ਅੱਜ ਪਹਿਲੀ ਵਾਰ ਕੱਦੂਕਸ਼ ਕਰ ਰਹੇ ਹਾਂ। ਵੀ ਦੇਖ ਲਈਏ ਅਸੀਂ ਵੀ ਕੱਦੂਕਸ਼ ਕਰਕੇ ਕਿਵੇਂ ਦੇ ਹੁੰਦੇ ਨੇ ਆਲੂ, ਕਿਉਂਕਿ ਅਸੀਂ ਇੱਕ ਵਾਰ ਨਾ ਪਹਿਲਾਂ ਕਰੇ ਤੇ ਉਹ ਨਾ ਚਿਪਚਿਪੇ ਜਿਹੇ ਹੋ ਜਾਂਦੇ ਨੇ, ਚਿਪਚਿਪੇ ਜਿਹੇ, ਤਾਂ ਕਰਕੇ ਕਰਦੇ ਨਹੀਂ ਹੁੰਦੇ ਅਸੀਂ, ਗਲਾਸ ਨਾਲ ਭੰਨ ਲੈਂਦੇ ਹੁੰਦੇ ਹਾਂ ਦੇਸੀ ਤਰੀਕੇ ਨਾਲ ਆਪਦੇ ਨਾਲ। ਅਸੀਂ ਤਾਂ ਫਿਰ ਗਲਾਸਾਂ ਨਾਲ ਹੀ ਚੱਲਦੇ ਹਾਂ ਸਿੱਧੇ ਹੀ। ਅੱਜ ਕੱਦੂਕਸ਼ ਕਰ ਰਹੇ ਹਾਂ, ਨਾਲੇ ਫਿਰ ਐਵੇਂ ਨਾ ਸਾਰੇ ਚੰਗੀ ਤਰ੍ਹਾਂ ਪੀਸ ਹੋ ਜਾਣਗੇ ਤੇ ਇਹਦੇ ਵਿੱਚ ਗੱਠਾਂ ਜਿਹੀਆਂ ਨਹੀਂ ਰਹਿਣਗੀਆਂ ਆਲੂ ਦੀਆਂ ਆਟੇ 'ਚ, ਵੀ ਬਾਹਰ ਨਹੀਂ ਨਿਕਲਣਗੇ ਫਿਰ। ਰਾਤ ਨਾ ਆਲੂ ਬੜੀਆਂ ਦੀ ਸਬਜ਼ੀ ਬਣਾਈ ਤੀ, ਤਾਂ ਕਰਕੇ ਨਾ ਮਤਲਬ ਵੀ ਆਲੂ ਰੱਖ, ਜਦ ਆਲੂ ਬੜੀਆਂ ਦੀ ਸਬਜ਼ੀ ਬਣਾਈ ਤੀ ਫਿਰ ਆਲੂ ਥੋੜ੍ਹੇ ਜਿਹੇ ਵੱਧ ਬਾਲ ਲਏ ਤੇ ਵੀ ਚਲ ਹੁਣ ਸਵੇਰੇ ਨਹੀਂ ਬਾਲਦੇ, ਹੁਣੇ ਬਾਲ ਕੇ ਰੱਖ ਲੈਂਦੇ ਹਾਂ, ਫਿਰ ਉਹ ਸਵੇਰੇ ਆਟੇ 'ਚ ਪਾ ਲਾਂਗੇ। ਨਾਲ ਜਿਹੜੀ ਆਹ ਇੱਕ ਕੌਲੀ ਬਾਟੀ ਦੀ ਸਬਜ਼ੀ ਬਚੀ, ਆਲੂ ਬਚੇ, ਆਹ ਵੀ ਪਾ ਲਾਂਗੇ, ਆਹ ਵੀ ਵੇਸਟ ਨਹੀਂ ਕਰਦੇ, ਸਿੱਟਦੇ ਨਹੀਂ ਹੈਗੇ, ਆਟੇ ਦੇ ਵਿੱਚ ਗੁੰਨ ਲਾਂਗੇ ਕਿਉਂਕਿ ਆਲੂ ਹੀ ਬਚੇ ਆ ਉਹ 'ਚ ਵੀ। ਨੂਣ ਦੇ ਚਮਚੇ ਅੱਜ 3, 4, 5 ਸਿੱਟੂੰਗੀ ਕਿਉਂਕਿ ਚਮਚਾ ਦੇਖੋ ਛੋਟਾ ਏ, ਕਿਉਂਕਿ ਇੰਨਾ ਹਿਸਾਬ ਸਾਨੂੰ ਹੁੰਦਾ ਏ ਵੀ ਅਸੀਂ ਜ਼ਿਆਦਾ ਪਾ ਰਹੇ ਹਾਂ ਜਾਂ ਘੱਟ, ਇਹਦਾ ਹਿਸਾਬ ਸਾਨੂੰ ਹੁੰਦਾ ਏ, ਤਾਂ ਕਰਕੇ ਅਸੀਂ ਸਾਰੀ ਚੀਜ਼ ਦੇਖ ਕੇ ਹੀ ਪਾਉਂਦੇ ਹਾਂ। ਸਾਰੀ ਆ ਸਬਜ਼ੀ ਵੀ ਜਿਹੜੀ ਪਈ ਤੀ ਹੁਣ ਮੈਂ ਮਿਕਸ ਕਰ ਲਈ ਐਨ, ਹੁਣ ਐਨ ਚੰਗੀ ਤਰ੍ਹਾਂ ਸਾਰਾ ਕੁਛ ਮਿਲਾ ਦੇਣਾ। ਪਾਣੀ ਪੂਣੀ ਹਜੇ ਮੈਂ ਪਾਇਆ ਹੀ ਨਹੀਂ ਹੈਗਾ ਕਿਉਂਕਿ ਆਟਾ ਤਾਂ ਮੈਂ ਥੋੜ੍ਹਾ ਹੀ ਰੱਖਿਆ ਏ, ਬਾਕੀ ਦਾ ਸਮਾਨ ਜ਼ਿਆਦਾ ਹੈ। ਹੁਣ ਐਦਾਂ ਨਾ ਪਰੌਂਠੇ ਬਣਾ ਕੇ ਦੇਖਿਓ, ਵਿੱਚ ਆਲੂ ਘੋਲ ਕੇ 6-7, ਮੈਂ ਹਜੇ ਨਾ ਇਹਦੇ 'ਚ ਘੀ ਨਹੀਂ ਪਾਇਆ, ਜੇ 2-4 ਚਮਚੇ ਪਿਘਲਾ ਕੇ ਘੀ ਦੇ ਪਾ ਲੂੰਗੇ ਨਾ ਫਿਰ ਐਨੇ ਜ਼ਿਆਦਾ ਵਧੀਆ ਬਣਨਗੇ, ਸੋਫਟ ਐਂਡ ਕਰੰਚੀ। ਮੈਂ ਘੀ ਤਾਂ ਨਹੀਂ ਪਾਇਆ ਕਿਉਂਕਿ ਜਿਹੜੀ ਸਬਜ਼ੀ ਪਾਈ ਹੈ ਉਹ 'ਚ ਘੀ ਹੈ, ਤਾਂ ਇਸ ਕਰਕੇ ਮੈਂ ਪਾਇਆ ਨਹੀਂ ਹੈਗਾ। ਇਸੇ ਦਾ ਕਹਿ ਰਹੀ ਤੀ ਤੂੰ ਜਦ ਵਿਆਹ ਏ।
ਹਾਂ, ਫਿਰ ਮੈਨੂੰ ਐ ਸੀ ਪਤਾ ਨੀ ਉਹ ਫਿਰ ਦੇ ਗਏ ਕਾਰਡ, ਕਿਉਂਕਿ ਫਿਰ ਮੈਂ ਵੀ ਸਾਰੀਆਂ ਮੈਡਮਾਂ ਬੁਲਾਈਆਂ ਸੀ ਨਾ।
ਚੱਲ ਅੱਛਾ, ਉਹ ਮੈਡਮ ਲੱਗੀ ਹੋਈ ਸੀ ਸਕੂਲ 'ਚ?
ਹਾਂ, ਮੈਡਮ ਲੱਗੀ ਹੋਈ ਸੀ।
ਅੱਛਾ,
ਉੱਥੇ।
ਤਾਂ ਹੀ ਫਰੈਂਡ ਬਣ ਗਈ ਫਿਰ ਮੈਡਮ ਸਕੂਲ 'ਚ ਲੱਗੀ।
ਨਾ ਉਹ ਵੀ ਸਾਡੇ ਉੱਥੋਂ ਘਰ ਚੋਂ ਵੀ ਉਹ ਫਿਰ ਅਸੀਂ ਇਹਨਾਂ ਨੂੰ ਬੁਲਾਉਂਦੇ ਹੀ ਰਹਿੰਦੇ ਹਾਂ। ਉਹ ਵੀ ਜਿਹੜੀ ਇਹਦੀ ਮੰਮੀ ਆ, ਉਹ ਮੇਰੇ ਬੇਬੇ ਦੇ ਪਿੰਡ ਦੀ ਆ, ਉਸਰ ਦੀ ਬੂਆ ਲੱਗਦੀ।
ਹਾਂ, ਜਿੱਕਣਾ ਉਰੇ ਬਾਹਮਣਾਂ ਨੂੰ ਬੁਲਾਉਂਦੇ ਨੇ, ਐਕਣਾ ਮੇਲ ਹੈ, ਐਵੇਂ ਮੇਲ ਆ
ਹਾਂ ਹਾਂ, ਐਵੇਂ ਬੁਲਾਉਂਦੇ ਆ ਇਹ ਵੀ ਹੁਣ ਸਾਰੇ ਘਰਦਿਆਂ ਨੂੰ ਮੈਨੂੰ ਲੱਗਦਾ ਬੁਲਾਉਣਗੇ, ਅਸੀਂ ਵੀ ਇਹਨੂੰ ਹਰੇਕ ਫੰਕਸ਼ਨ ਫੁੰਕਸ਼ਨਾਂ ਚ ਬੁਲਾਉਂਦੇ ਹਾਂ।
ਵਿਆਹ 'ਚ ਬੁਲਾਉਂਦੇ। ਅੱਛਾ,
ਹਾਂ।
ਬਾਈ ਇਹਨੇ ਮੈਨੂੰ ਤਾਂ ਬੁਲਾ ਲਿਆ ਕਿਉਂਕਿ ਫਿਰ ਉਹ ਮੇਰੀ ਫਰੈਂਡ ਸੀ। ਅੱਗੇ ਤਾਂ ਇਹ ਰਾਤ ਦਾ ਵਿਆਹ ਕਰਦੇ ਨੇ, ਅੱਜ ਤਾਂ ਇਹਨਾਂ ਦਿਨ ਦਾ ਕਰਿਆ। ਇਹਦੀ ਵੱਡੀ,
ਨਾ ਇਹ ਵੀ ਤਾਂ ਅੱਧੇ ਜਿਹੜੇ ਉਰੇ ਆਪਣੇ ਹਰਦਾਸਪੁਰ ਵਾਲੇ ਅੱਧੇ, ਉਹ ਵੀ ਦਿਨ ਜ਼ਿਆਦਾਤਰ ਤਾਂ ਦਿਨ ਦਾ ਹੋਇਆ ਹੈ।
ਹਾਂ, ਜਿਹੜੀ ਇਹਦੀ ਵੱਡੀ ਭੈਣ ਦੇ ਵਿਆਹ, ਮੈਂ ਰਾਤ ਦੇ ਵਿਆਹ ਗਈ ਸੀ।
ਇਹਨਾਂ ਦੇ ਸਾਰਿਆਂ ਦੇ ਦਿਨ ਦਾ ਹੋਇਆ।
ਮੈਂ ਯੂਵੀ, ਜਦ ਇਹਦੀ ਵੱਡੀ ਭੈਣ ਦਾ ਵਿਆਹ ਹੋਇਆ ਤਾਂ ਮੈਂ ਯੂਵੀ ਤੋਂ ਵੀ ਛੋਟੀ ਸੀ।
ਹਾਂ, ਮੈਂ ਸਾਰੇ ਬਾਹਮਣਾਂ ਦੇ ਵਿਆਹ ਦੇਖੇ ਆ।
ਹਾਂ,
ਹਾਂ, ਸਾਰਿਆਂ ਦੇ ਦੇਖੇ ਆ, ਦਿਨ 'ਚ ਹੋਏ ਸਭ ਦੇ।
ਫਿਰ ਫੇਰੇ ਹੋਣਗੇ ਇਹਨਾਂ ਦੇ ਦਿਨ ਚ ਨਾ, ਮੈਂ ਪਹਿਲੀ ਵਾਰ ਦੇਖੂੰਗੀ, ਕਿਉਂਕਿ ਰਾਤ ਦੇ ਜਿਹੜੇ ਵਿਆਹ 'ਚ ਤੋਂ ਤਾਂ ਜਦੀ ਪਹਿਲਾਂ ਹੀ ਆ ਜਾਂਦੇ ਹੁੰਦੇ ਆ।
ਹਾਂ, ਫੇਰੇ ਹੁੰਦੇ ਨੇ 4 ਵਜੇ। ਫੇਰੇ ਤਾਂ ਮੈਂ ਇੱਕ ਦੇ ਹੀ ਦੇਖੇ ਆ, ਬਾਕੀਆਂ ਦੇ ਤਾਂ ਲੇਟ ਹੁੰਦੇ ਤੇ ਫਿਰ ਇਹਨੇ ਆ ਜਾਂਦੇ ਤੇ।
ਫੇਰੇ ਲੰਬੇ ਬਹੁਤ ਹੁੰਦੇ ਨੇ ਹਨਾ, 2-3 ਘੰਟੇ ਦਾ ਪ੍ਰੋਸੈਸ ਹੁੰਦਾ ਦੋ ਦਾ।
ਹੋਰ ਹਾਂ, ਹੋਰ
ਆਉਂਦੇ ਨੇ ਆ
ਹਵਾ ਕਰਕੇ ਫੈਲ ਰਹੀ ਹੈ ਨਾ, ਹਵਾ ਕਰਕੇ ਅੱਗ ਫੈਲ ਰਹੀ ਹੈ
ਬਬਲੀ।
ਸੇਕ ਘੱਟ ਲੱਗਦਾ
ਹਾਂ, ਹਵਾ ਕਰਕੇ ਸੇਕ ਘੱਟ ਲੱਗ ਰਿਹਾ ਹੈ।
ਹੁਣ ਇਹਨੂੰ ਰੀਸ ਕਾਹਨੂੰ ਲਾਉਂਦਾ?
ਆ ਹਵਾ ਹੁਣੀ ਲੱਗਿਆ ਚੱਲਣ, ਉੱਠ ਨਹੀਂ ਰਿਹਾ ਇਹ, ਛਿੱਤਰ ਖਾਊਗਾ।
ਉੱਪਰ।
ਇਹ ਉੱਠ ਨਹੀਂ ਰਿਹਾ,
ਮੰਮਾ ਜੀ, ਮੈਂ ਤਾਂ ਪਾਣੀ ਵਿੱਚ ਖੇਡ ਲੱਗ ਰਿਹਾ।
ਆ ਪਾਣੀ ਕਾਹਨੂੰ ਖਰਾਬ ਕਰਦਾ?
ਛਿੱਤਰ ਖਾਊਗਾ ਇਹ, ਜਦ ਤੱਕ ਖਾਂਦਾ ਨਹੀਂ ਨਾ, ਜਦ ਤੱਕ ਉੱਠਦਾ ਨਹੀਂ।
ਆਹੋ, ਵਿਆਹ ਤੋਂ ਪਹਿਲਾਂ
ਖਾ ਕੇ ਹੀ ਜਾਊਗਾ ਇਹ, ਖਾਈ ਵੀ ਨਾ ਜਾਂਦਾ ਹੀ ਨਹੀਂ। ਰਾਤ ਬੱਬੂ ਨੇ ਖਾ ਲਏ ਨੇਰੇ ਚ,
ਜੋ ਵੀ ਉੱਠ ਖੜ।
ਉਹ ਰਾਟ ਪਾਵੇ ਆ, ਛਾਲ ਮਾਰ ਕੇ ਮੇਰੀ ਗੋਦੀ 'ਚ ਗਿਰ ਗਿਆ ਆ ਕੇ,
ਡਰ ਗਿਆ।
ਡਰ ਗਿਆ।
ਰਾਤ ਇਹ ਫਿਰ ਤਾਂ ਹੀ ਬਾਰ ਬਾਰ ਉੱਠੀ ਗਿਆ ਵੀ ਇਹ ਨਹੀਂ ਹੈਗਾ, ਮੈਨੂੰ ਵੀ ਗੁੱਸਾ ਚੜਾਤਾ। 15 ਮਿੰਟ ਬਾਅਦ ਉੱਠ ਜਾ ਕਰੇ।
ਕਾਨੂੰ ਇਹਨੂੰ ਫਿਰਨ ਦੀ ਬਿਮਾਰੀ ਲੱਗੀ ਇਹਦਾ। ਅੱਛਾ, ਇਹ ਕਛੂਏ ਵਾਂਗੂ ਰੁੜਦਾ ਫਿਰੀ ਜਾਂਦਾ ਸਾਰਾ ਦਿਨ, ਇਹਨੂੰ ਐ ਵੀ ਮੈਂ ਹੁਣ ਰੁੜਾ।
ਥੱਪੜ ਮਾਰਨ ਦਾ ਤਾਂ ਉਹਨੂੰ ਕੀ ਪਤਾ ਹਲੇ,
ਬੁਲਾਉਣ ਦਾ, ਉਹਦਾ ਬੁਲਾਉਣ ਦਾ ਢੰਗ
ਉਹਦਾ ਬੁਲਾਉਣ ਦਾ ਢੰਗ ਆ, ਖੇਡਣ ਦਾ ਏ।
ਆਬੂ ਦਾ।
ਉਹਨੂੰ ਤਾਂ ਐ ਵੀ ਮੈਂ ਖੇਡਾਂ ਇਹਨਾਂ ਨਾਲ ਐਵੇਂ।
ਹੋਰ ਰੋਟੀਆਂ ਬਹੁਤ ਜ਼ਿਆਦਾ ਸੌਫਟ ਬਣੀਆਂ ਨੇ ਹਨਾ।
ਹਾਂ, ਇੱਕ ਮਿੰਟ, ਆ ਗੋਹਾ ਲਾ ਦਾਂ।
ਦਹੀਂ ਬੋਈਆ ਫੜਾਈ ਮਾੜਾ। ਗੋਹਾ ਗਿਰ ਗਿਆ ਸਾਡਾ, ਅੰਦਰ ਨਿਆਣੇ ਲੜ ਰਹੇ ਆ।
ਆ ਜਾ।
ਆਬੂ ਨੇ ਇਸ਼ਾਨ ਨੂੰ ਕੁੱਟਿਆ ਫੜ ਕੇ, ਕੁੱਟਦਾ ਜ਼ਿਆਦਾ ਥੱਪੜ ਮਾਰੀ ਜਾਂਦਾ ਏ। ਆ ਦੇਖੋ, ਇੰਨੀਆਂ ਜ਼ਿਆਦਾ, ਬਹੁਤ ਜ਼ਿਆਦਾ ਵਧੀਆ ਖਾਣ 'ਚ ਨਾ, ਇੰਨੀ ਵਧੀਆ ਬਣੀ ਹੈ, ਬਹੁਤ ਜ਼ਿਆਦਾ ਵਧੀਆ ਬਣੀਆਂ।
ਪੋਲੀਆਂ ਪੋਲੀਆਂ ਬਣਦੀਆਂ ਨੇ ਜੀ,
ਪੋਲੀਆਂ ਪੋਲੀਆਂ, ਜਮਾਂ ਹੀ ਪੋਲੀਆਂ, ਜਿੰਨਾ ਸਮਾਨ ਆਲੂ ਪੈ ਕੇ ਵਿੱਚ ਜਮਾਂ ਹੀ ਪੋਲੀਆਂ, ਘੀ ਦੀ ਪਾਉਣ ਦੀ ਵੀ ਲੋੜ ਨਹੀਂ ਪਈ, ਜਮਾਂ ਹੀ ਪੋਲੀਆਂ ਪਈਆਂ।
ਜਿੰਨਾ ਸਮਾਨ ਜ਼ਿਆਦਾ ਪਾਈਏ ਨਾ। ਵਾਲੀਆਂ ਰੋਟੀਆਂ
ਐਂਡ ਰੋਟੀਆਂ ਗਈਆਂ ਸਾਡੀਆਂ ਬਣ, ਬਸ ਹੁਣ ਖਾਂਦੇ ਆ, ਸਾਰਿਆਂ ਨੇ ਖਾ ਲਈ। ਬਾਹਰ ਬਹੁਤ ਹਵਾ ਚੱਲ ਰਹੀ ਹੈ।
ਮੈਂ ਅੱਜ ਇੱਕ ਖਾਊਂਗੀ, ਇੱਕ।
ਹੈ ਹਾਂ, ਅੱਜ ਤੂੰ ਇੱਕ ਖਾਏਂਗੀ ਕਿਉਂਕਿ ਤੈਂ ਜਾਣਾ ਵਿਆਹ, ਮੈਂ ਤਾਂ ਆਪਣੀ ਪੂਰੀ ਖਾਊਂਗੀ, ਮੈਂ ਥੋੜੀ ਜਾਣਾ।
ਕਿਉਂ ਨਹੀਂ ਜਾਣਾ? ਆਪਾਂ ਨੇ ਐ ਵੀ ਨੀ ਦੱਸਿਆ ਹਨਾ,
ਹੈ ਕਿਆ?
ਆਪਾਂ ਨੇ ਦੱਸਿਆ ਵੀ ਨਹੀਂ ਵੀ ਜਿਸ ਪੁੱਛਣਗੇ ਨਾ ਆਪਣੇ ਵਿਊਅਰਸ ਵੀ ਬਾਕੀ ਸਾਰੀ ਫੈਮਿਲੀ ਕਿਉਂ ਨਹੀਂ ਗਈ ਹੈਗੀ।
ਹਾਂ, ਕਿਉਂਕਿ ਤੇਰੀ ਫਰੈਂਡ ਦਾ ਵਿਆਹ ਏ।
ਹਾਂ, ਤਾਂ ਕਰਕੇ ਅਸੀਂ ਮੈਂ ਤਿੰਨੋਂ ਤੇ ਇੱਕ ਯੂਵੀ ਨੂੰ ਲੈ ਕੇ ਜਾਵਾਂਗੇ ਨਾਲ।
ਹਾਂ ਹਾਂ, ਯੂਵੀ ਜਾਊਗਾ, ਯੂਵੀ ਨੂੰ ਛੁੱਟੀ ਹੈ, ਨਾਲੇ ਸਾਹਮਣੇ ਪੈਲਸ ਹੈ, ਤਾਂ ਕਰਕੇ ਯੂਵੀ ਵਗ ਜੂਗਾ।
ਹਾਂ,
ਜੇ ਸਕੂਲ ਜਾਂਦਾ ਫਿਰ ਯੂਵੀ ਜਾ ਨਹੀਂ ਸਕਦਾ ਤਾ।
ਅੱਜ ਛੁੱਟੀ ਆ ਵਿਸਾਖੀ ਕਰਕੇ,
ਹੋਰ ਅੱਜ ਵਿਸਾਖੀ ਕਰਕੇ ਛੁੱਟੀ ਆ।
ਤਾਂ ਕਰਕੇ ਫਿਰ ਹੁਣ ਜੇ ਘਰ ਚੋਂ ਹੁੰਦਾ ਜਾਂ ਹੋਰ ਹੁੰਦਾ ਫਿਰ ਅਸੀਂ ਜਾਂਦੇ ਸਾਰੇ।
ਹੋਰ ਨਾਲੇ ਫਰੈਂਡ ਦਾ ਵਿਆਹ ਏ, ਹੁਣ ਟੱਬਰ ਥੋੜੀ ਲੱਦਣਾ।
ਹਾਂ, ਕਿਤੇ ਕੱਲ ਨੂੰ ਵੀ ਨਾ ਪੁੱਛਣ ਹੀ ਲਾ ਜਾਂਦੇ ਵੀ ਬਾਕੀ ਫੈਮਿਲੀ ਕਿਉਂ ਨਹੀਂ ਗਈ ਹੈਗੀ ਹਨਾ।
ਟਰਾਲੀ ਵਿੱਚ। ਹਾਂ ਹਾਂ ਹਾਂ, ਵੀ ਰਿਸ਼ਤੇਦਾਰੀ ਚ ਨਹੀਂ ਹੈਗਾ।
ਆਪਾਂ ਫਿਰ ਦੱਸ ਦਈਏ, ਮੈਂ ਕਿਹਾ ਪਹਿਲਾਂ ਹੀ। ਹਾਂ, ਰਿਸ਼ਤੇਦਾਰੀ ਚ ਨਹੀਂ ਹੈਗਾ।
ਕਿਵੇਂ ਬਣੀ ਅੱਜ ਆਹ ਵਾਲੀ ਆਲੂ ਦੀ ਰੋਟੀ? ਵਧੀਆ ਹਨਾ, ਜਿਵੇਂ ਉਦੋਂ ਮੱਕੀ ਦੀਆਂ ਨਹੀਂ ਪਾਏ ਤੇ ਆਲੂ, ਉਵੇਂ ਹੀ ਲੱਗ ਗਏ, ਐਵੇਂ ਹੀ।
ਉਵੇਂ ਹੀ ਬਣੀਆਂ ਨੇ। ਨਾ, ਮੈਂ ਤੈਨੂੰ ਲੈਣ ਆਈ ਆ।
ਆਬੂ ਨੂੰ
ਮੈਂ ਦਿਖਾਈ। ਰੋਟੀ ਖਾ ਰਿਹਾ।
ਖਾ ਖੂ ਕੇ ਤਾਂ ਭਾਂਡੇ ਭੰਨ ਰਿਹਾ।
ਆਹੀ ਪਲੇਟ ਨਾਲ ਖੇਲੀ।
ਅਰੇ ਖਾ ਕੇ ਆਬੂ ਲੱਗ ਗਿਆ ਭਾਂਡੇ ਭੰਨਣ। ਮੈਂ ਵੀ ਲੱਗੀ ਆ ਹੁਣ ਰੋਟੀ ਖਾਣ। ਰੋਟੀ ਇੰਨੀ ਜ਼ਿਆਦਾ ਵਧੀਆ ਬਣੀ ਹੈ ਨਾ, ਬਹੁਤ ਜ਼ਿਆਦਾ ਵਧੀਆ।
ਆ ਦੇਖੋ ਮੇਰੀ ਲੱਸੀ।
ਯੂ ਵੀ ਲੱਗਿਆ ਲੱਸੀ ਪੀਣ। ਬਹੁਤ ਰੋਟੀ ਇੰਨੀ ਮੈਂ ਕਹਿੰਦੀ ਨਾ, ਜੇ ਦੂਜੇ ਤਰ੍ਹਾਂ ਆਲੂ ਖਾ ਖਾ ਕੇ ਆਪਾਂ ਥੱਕ ਗਏ, ਹੁਣ ਰੋਟੀਆਂ ਚ ਐਵੇਂ ਭਰ ਲਓ, ਬਹੁਤ ਸਵਾਦ ਰੋਟੀ ਬਣਦੀ ਬਹੁਤ। ਬਾਕੀ ਤਾਂ ਸਾਰੇ ਖਾ ਲਏ, ਐਂਡ 'ਚ ਮੈਂ ਹਰਮਨਦੀਪ ਖਾਣ ਲੱਗੀ ਆ ਹੁਣ। ਬਸ ਫਿਰ ਖਾ ਪੀ ਕੇ ਯੂਵੀ ਨੂੰ ਕਰੂੰਗੀ ਤਿਆਰ, ਮਨਦੀਪ ਦਾ ਵੀ ਹੇਅਰ ਸਟਾਈਲ ਕਰਨਾ, ਉਹਨੂੰ ਵੀ ਤਿਆਰ ਕਰਨਾ ਫਿਰ, ਕਿਉਂਕਿ ਇਹ ਤਾਂ ਜਾਣਗੇ ਵਿਆਹ। ਚਾਰ ਪੰਜ ਵਾਰ ਦੱਸ ਚੁੱਕੀ ਹਾਂ ਮੈਂ ਵਿਆਹ ਹੀ, ਫਿਰ ਹੁਣ ਜਾਣਾ ਹੁੰਦਾ ਬਾਰ ਬਾਰ, ਹੋਰ ਕੋਈ ਗੱਲ ਵੀ ਨਹੀਂ ਹੈ ਨਾ।
ਆਹੀ ਲੈ ਲਈ ਇਹਨੇ ਚੁੰਨੀ।
ਹਾਂ, ਲੋ ਜੀ, ਮੈਡਮ ਜੀ ਹੋ ਰਹੇ ਨੇ ਤਿਆਰ
ਤਿਆਰ।
ਵਿਆਹ ਜਾਣ ਲਈ, ਤੇ ਮੈਂ ਹੁਣ ਕਰਨ ਲੱਗੀ ਆ ਹੇਅਰ ਸਟਾਈਲ ਇਹਦਾ।
ਹਲੇ ਮੈਂ ਮੇਕਅਪ
ਯੂ ਵੀ ਕਰਤਾ ਮੈਂ ਤਿਆਰ, ਅਬੂ ਪਿਆ ਸੁੱਤਾ। ਇਹ ਜਾਣ
ਉੱਠ ਜੂਗਾ ਨਾ ਲਿਆ ਪਰ ਇਹ।
ਤੋਂ ਪਹਿਲਾਂ ਹੀ ਤਿਆਰ ਹੋਊਗਾ। ਪਹਿਲਾਂ ਨੇ ਤੇਰਾ ਹੇਅਰ ਸਟਾਈਲ ਕਰਦਾ ਹਨਾ।
ਹੂੰ ਹੂੰ।
ਚਲ ਬਸ ਤੇਰਾ ਹੇਅਰ ਸਟਾਈਲ ਹੋ ਗਿਆ ਤਾਂ ਸਮਝ ਲੈ ਕੰਮ ਨਿਬੜ ਗਿਆ। ਜੂੜਾ ਬਸ ਅੱਧਾ ਤਿਆਰ ਹੋ ਗਿਆ। ਇੱਕ ਸਾਈਡ ਵਾਲੀ ਮਿੱਡੀ ਮੈਂ ਇੱਦਾਂ ਐ ਕਰਕੇ, ਮਤਲਬ ਐਦਾਂ ਕਰਤਾ ਅੱਜ ਜੂੜਾ ਥੋੜਾ ਮੈਸੀ ਜਿਹਾ ਘੱਟ ਆ, ਬਸ ਉਹ ਇਕੱਠਾ ਕਰਤਾ, ਕਿਉਂਕਿ ਗਰਮੀ ਵੀ ਆ, ਆਪਣਾ ਵਾਲ ਬੂਲ ਜੇ ਥੋੜੇ ਘੱਟ ਖਿੰਡਣੇ ਚਾਹੀਦੇ ਹਨਾ। ਜਿਵੇਂ ਮੈਂ ਇੱਧਰ ਕਰਿਆ ਏ, ਬਸ ਇਹ ਸੇਮ ਹੀ ਮੈਂ ਇੱਧਰ ਸਾਈਡ ਕਰ ਦੂੰਗੀ।
ਹਾਂ, ਫਿਰ ਢਿੱਲਾ ਜਿਹਾ ਹੋ ਜਾਂਦਾ ਹੈ।
ਫਿਰ ਬਸ ਇਹਨੂੰ ਉੱਪਰੋਂ ਐਵੇਂ ਫੋਲਡ ਕਰਕੇ ਪੂਰਾ ਜੂੜਾ ਆਹ ਤਿਆਰ ਹੋ ਜਾਊਗਾ। ਬਸ ਅੱਧਾ ਕੁ ਤਿਆਰ ਰਹਿ ਗਿਆ, ਅੱਧਾ ਕੁ ਰਹਿ ਗਿਆ।
ਜੇ ਮੈਸੀ ਕਰਦੇ ਆ ਫਿਰ ਅੱਧੇ ਵਿਆਹ 'ਚ ਢਿੱਲਾ ਹੋ ਜਾਂਦਾ ਏ।
ਹਾਂ, ਜਦ ਪੂਰਾ ਤਿਆਰ ਹੋ ਜਾਊਗਾ ਫਿਰ ਉਵੇਂ ਤੁਹਾਨੂੰ ਤਿਆਰ ਕਰਕੇ ਪੂਰਾ ਦਿਖਾਉਂਗੀ, ਫੁੱਲ ਲਾ ਕੇ ਸਾਰਾ।
ਫੁੱਲ ਲਾ ਕੇ। ਹੇਅਰ ਸਟਾਈਲ ਦੀ।
ਲਓ ਜੀ, ਮਨਦੀਪ ਹੋ ਗਈ ਤਿਆਰ। ਪੂਰੀ ਤਿਆਰ ਨਹੀਂ ਹੋਈ ਹਜੇ, ਮੇਕਅਪ ਰਹਿੰਦਾ ਏ ਬਸ।
ਮੇਕਅਪ ਰਹਿੰਦਾ।
ਜਿਹੜਾ ਮੇਰਾ ਕੰਮ ਤਾਂ ਉਹ ਮੈਂ ਨਿਬੇੜਤਾ।
ਹਾਲੇ ਅੱਧਾ ਥੋੜਾ ਰਹਿੰਦਾ।
ਹਾਂ, ਦੇਖੀ ਮਾੜਾ ਜਿਹਾ ਨੀਚੇ ਨੂੰ ਕਰੀ। ਆ ਫੁੱਲ ਲਾਤੇ ਫੁੱਲ, ਬਸ ਸਾਡੇ ਕੋਲ ਇੰਨੇ ਕੇ ਸੀਗੇ, ਤਾਂ ਕਰਕੇ ਇੱਕ ਦੋ ਹੁੰਦਾ ਤਾਂ ਇੱਥੇ ਜਿਹੜੀ ਮਾੜੀ ਜਿਹੀ ਇੱਕ ਦੋ ਖਾਲੀ ਜਗ੍ਹਾ ਉਹ ਵੀ ਲੱਗ ਜਾਂਦਾ। ਕੁਛ ਵਿਆਹ ਨੂੰ ਨਾ ਸਾਤੇ ਅੱਧਾ ਸਮਾਨ ਗਿਰ ਗਿਆ, ਸੱਚੀ ਦੱਸੀਏ।
ਖੋ ਗਿਆ ਸਾਡਾ ਅੱਧਾ ਖੋ ਗਿਆ, ਸਾਡਾ ਲਾਈਨਰ ਵੀ ਖੋ ਗਿਆ।
ਪਹਿਲਾਂ ਵਿਆਹ ਲੰਘ ਕੇ ਸਾਡਾ ਖੋ ਗਿਆ। ਹੋਰ ਜੂੜਾ ਮੈਂ ਕਰਤਾ। ਮੇਰਾ ਜੂੜਾ ਪਸੰਦ ਆਇਆ ਤਾਂ ਲਾਈਕ ਜ਼ਰੂਰ ਕਰ ਦਿਓ। ਇਹ ਵਧੀਆ ਨੀ ਲੱਗ ਰਿਹਾ।
ਆ ਦੇਖੋ ਜੀ, ਬਬੂ ਹੁਣ ਪਟਕਾ ਬਣਾ ਰਿਹਾ। ਮੰਮਾ, ਇਹਦੀ ਅੱਖਾਂ ਕੋਲ ਆ ਰਿਹਾ ਪਟਕਾ।
ਕੋਈ ਨਾ, ਉੱਪਰ ਚੱਕ ਦਾਂਗੇ ਥੋੜਾ। ਇਹ ਵਿਆਹ ਲਈ ਤਿਆਰ ਹੋ ਰਿਹਾ, ਯੂਵੀ ਤਿਆਰ ਕਰਤਾ, ਹੁਣ ਮੈਂ ਅਬੂ ਨੂੰ ਤਿਆਰ ਕਰ ਰਹੀ ਹਾਂ।
ਆ ਦੇਖੋ ਸਾਰੇ, ਅਬੂ ਨੇ ਟਾਈ ਲਾ ਲਈ।
ਚੁੰਨੀ ਪਰਾਂ ਕਰ ਲੈ ਵੀ ਗਾਣੇ ਦੇਖ ਲੈਣ ਤੂੰ। ਤੂੰ ਵਿਆਹ 'ਚ ਤਾਂ ਚੱਲਿਆ, ਉੱਥੇ ਗਾਣੇ ਸੁਣਨਗੇ। ਚੁੰਨੀ
ਅਬੂ ਮੰਮਾ ਜੀ ਵਿਗੜ ਗਿਆ।
ਅੱਛਾ, ਬਹੁਤ ਵਿਗੜ ਗਿਆ। ਇਹਦੀ ਰਿਪੇਅਰ ਹੁਣ ਰਾਤ ਨੂੰ ਹੋਏਗੀ।
ਹਾਂ, ਰਾਤ ਨੂੰ ਅਸੀਂ ਨੇ ਲੈਟ
ਇਕਣਾ ਰਾਤ ਇਹਦਾ ਐਕਸਪੈਰੀਮੈਂਟ ਕਰਿਆ ਤਾਂ ਅੱਜ ਫੇਰ ਕਰਾਂਗੇ। ਠੀਕ ਆ।
ਹਾਂ, ਰਾਤ ਨੂੰ ਲੈਟ ਬੰਦ ਕਰਕੇ ਇਹਨੂੰ ਡਰਾਇਆ ਤੀ ਭੂਤ ਕਰਕੇ।
ਹੋਰ
ਇੰਨਾ ਰੋਣ ਲੱਗ ਗਿਆ ਅੰਮਾ।
ਯੂਵੀ
ਪੈਂਟ ਨਹੀਂ ਪਾਈ ਇਹਨੇ, ਪੈਂਟ ਪਾ ਲਈ।
ਦੇ ਸਕੂਲ ਵਾਲਾ ਪਟਕਾ ਬੰਨ ਰਹੀ ਆ ਅਬੂ ਦੇ।
ਆਵਾਜ਼ ਘੱਟ ਕਰਿਓ ਥੋੜੀ ਜਿਹੀ ਹੋਰ।
ਕੋਈ ਨਾ, ਥੋੜੀ ਹੋਈ। ਚਾਲ ਲਿਆ ਦੇ, ਦੋਨੇ ਦਿਖਾਵਾਂ। ਇੱਧਰ ਯੂਵੀ ਤਿਆਰ ਹੋ ਗਿਆ, ਇੱਧਰ ਅਬੂ ਤਿਆਰ ਹੋ ਗਿਆ। ਤੂੰ ਰਹਿ ਗਈ।
ਮੈਂ ਵੀ ਹੋ ਗਈ ਬਸ।
ਹੋ ਗਈ ਬਸ, ਚੁੰਨੀ ਸਲਵਾਰ ਪਾਲਾ, ਆਪਣਾ ਟਾਈਮ ਹੋ ਗਿਆ।
ਹਾਂ, ਸਲਵਾਰ ਤਾਂ ਪਾ ਲਈ, ਚੁੰਨੀ ਰਹਿ ਗਈ, ਏਅਰਿੰਗ ਰਹਿ ਗਏ ਬਸ।
ਅੰਨੇ ਨੂੰ ਵਿਆਹ ਵੀ ਖਤਮ ਹੋ ਜਾਣਾ। ਅੱਛਾ, ਬਾਬੂ ਤਿਆਰ ਹੋ।
11:30 ਹੋ ਗਏ।
ਬਾਬੂ ਦੇ ਪਹਿਲਾਂ ਨੀਲਾ ਪਟਕਾ ਬਣਾ ਤਾਂ ਹੁਣ ਲਾਲ ਬੰਨਤਾ। ਪਿੱਛੇ ਨੂੰ ਕਰੀਏ, ਪਿੱਛੇ ਨੂੰ। ਇੱਧਰ ਯੂਵੀ ਵੀ ਤਿਆਰ ਬੈਠਾ, ਦੋਨੇ ਭਾਈ ਤਿਆਰ ਹੋ ਗਏ। ਮੇਰਾ ਪੁੱਤ ਵਿਆਹ ਚੱਲਿਆ। ਬਾਬੂ, ਇੱਧਰ ਦੇਖੀ, ਮੇਰੀ ਲਾਡੋ ਵਿਆਹ ਚੱਲੀ ਹੈ, ਮੇਰੀ ਬਬਲੀ। ਦੋਨੇ ਭਾਈ ਰੈਡੀ ਸ਼ੈਡੀ ਹੋ ਕੇ ਬਹਿ ਗਏ, ਦੋਨੇ ਭਾਈ ਰੈਡੀ ਸ਼ੈਡੀ ਹੋ ਕੇ ਬਹਿ ਗਏ ਹੈ। ਦੋਨੇ ਬ੍ਰਦਰਸ ਹੈ, ਦੋਨੇ ਬ੍ਰਦਰਸ ਰੈਡੀ ਸ਼ੈਡੀ ਹੋ ਕੇ ਬਹਿ ਗਏ। ਦੇਖ ਲੈ, ਬਰਾਤ ਆ ਗਈ
ਓਏ ਆ ਕੱਦਾ ਕਾ ਠੰਡਾ ਕੱਦਾ ਕ ਪਿਆ ਠੰਡਾ।
ਹੈ।
ਕਿਹੜਾ ਠੰਡਾ?
ਨਾ, ਇਹ ਤਾਂ ਪੁਰਾਣਾ ਨਹੀਂ ਹੈ, ਗੇਰ ਦੂਗਾ ਤਾਂ ਗੇਰ ਦੂਗਾ।
ਆ ਤਾਂ ਬੇਕਾਰ ਆ ਹੁਣ।
ਹਾਂ, ਗੇਰ ਦੂਗਾ। ਚਲੋ, ਚੱਲੇ ਵਿਆਹ ਨੂੰ। ਘੱਟ ਖਾਇਓ ਥੋੜੀ, ਗਰਮੀ ਜ਼ਿਆਦੇ ਆ।
ਘੱਟੇ ਖਾਵਾਂਗੇ।
ਹਾਂ, ਠੀਕ ਹੈ ਯੂਵੀ।
ਜਿੰਨਾ ਮੇਰਾ ਬੱਬੂ ਖਾਊਗਾ ਉਨਾ ਹੀ ਖਾਊ ਮੈਂ ਤਾਂ।
ਲੈ, ਬਹੂ ਤਾਂ ਘੱਟੇ ਖਾਊਗਾ। ਤੇ ਸਾਡਾ ਵਲੌਗ ਵੀ ਅੱਜ ਦਾ ਇੱਥੇ ਤੱਕ ਸੀਗਾ। ਵਿਆਹ ਚਲੇ ਗਏ, ਵਲੌਗ ਸਾਡਾ ਖਤਮ। ਨਾ ਚਲੇ ਨਹੀਂ ਗਏ, ਜਾ ਰਹੇ ਆ ਬਸ। ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਹੁਣ I hope ਤੁਹਾਨੂੰ ਜ਼ਰੂਰ ਪਸੰਦ ਆਊਗਾ ਵਿਸਾਖੀ ਦਾ। ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਲੌਗ 'ਚ।